very ਅਸੂ ਪਿੱਛੇ ਆ ਕੈਮਰਾ ਆ ਰੋਲੇ ਹਾਂ ਸਰ ਕੀ ਨਾਮ ਹੈ ਸੰਜੀਵ ਕੁਮਾਰ ਕਾਹ ਕੇ ਰਹਿਣ ਵਾਲੇ ਬਾਖਲੀ ਇਹ ਮਾਮਲਾ ਕੀ ਹੈ ਲੇਡੀਜ਼ ਵਾਲਾ ਯੂਜੀਨ ਦਾ ਗਾਉਂ ਮਾ ਛੱਪੜਾ ਉਸ ਦੀ ਕਾਫੀ ਦਰਖਾਸਤਾਂ ਦੇ ਇਨਾ ਹਾਂਜੀ ਮਾਮਲਾ ਕੀ ਹੈ ਸੰਜੀਵ ਕੁਮਾਰ ਨਾਮ ਜੀ ਜਾਂ ਮੇਰੀ ਸਿਸਟਰ ਆ ਪਾਤੀ ਇਸ ਦਾ ਭਾਰ ਜਾ ਰਿਹਾ ਤਾਂ ਇਸ ਦਾ ਘਰਾਂ ਛੱਪਰ ਛੋਟਾ ਹੋਣ ਦੇ ਕਾਰਨ ਲੋਕਾਂ ਨੇ ਛੱਪਰ ਦਾਬ ਰੱਖਿਆ ਛੱਪਰ ਛੋਟਾ ਹੋਣ ਦੇ ਕਾਰਨ ਇਸ ਦਾ ਘਰਾਂ ਪਾਣੀ ਭੜਨ ਲੱਗ ਗਿਆ ਤਾਂ ਇਹਨਾਂ ਦਰਖਾਸਤ ਰਖੂ ਦਈ ਕਦੀ ਦੇਖੋ ਮੈਨੂੰ ਨਹੀਂ ਪਤਾ ਕਿ ਨੂੰ ਕਿਹਨ ਦੇਈ ਹੈ ਕਾਫੀ ਦਰਖਾਸਤਾਂ ਲਈ ਆ ਤਾਂ ਉਸ 'ਤੇ ਕਾਰਵਾਈ ਕੁਛ ਹੋਈ ਨਹੀਂ ਹੈ ਜਿਨਕੇ ਉਸ ਛੱਪਰ ਕਾ ਅੰਦਰ ਮਕਾਨ ਆਵਾ ਥੇ ਜਾਂ ਫਿਰ ਸਰਪੰਚ ਵੀ ਉਹਨਾਂ ਦਾ ਦਬੋਵਾ ਨਿਉ ਕਹ ਲਿਓ ਤਾਂ ਇਹ ਇਸ ਪਾ ਪ੍ਰੈਸ਼ਰ ਬਣਾਇਆ ਉਹਨਾਂ ਪ੍ਰੈਸ਼ਰ ਮਰਾਨ ਕੇ ਕਾਣ ਉਹ ਫਿਰ ਪੁੱਠਾ ਸਿੱਧਾ ਬੀਚ ਤੇ ਬੋਲਣ ਲੱਗ ਗਏ ਹਰ ਗਲਤ ਮਲਤ ਸ਼ਬਦ ਯੂਜ਼ ਕਰਨ ਲੱਗ ਗਏ ਜਿਸ ਤੇ ਆ ਮੈਂਟਲੀ ਪ੍ਰੇਸ਼ਾਨ ਹੋ ਗਈ। ਇਹ ਪਹਿਲਾ ਮੈਨ ਮੇਰਾ ਜੋ ਵਿਚਾਰ ਮੈਂ ਬਈ ਇੱਕ ਵਾਰ ਪਹਿਲਾਂ ਵੀ ਡੀਸੀ ਸਾਹਿਬਾ ਪੇਸੋਈ ਆ ਦਰਖਾਸਤ ਵੀ ਦੇਈ ਆ ਚਲੋ ਉਹਨਾਂ ਵੀ ਨਿੱਚਾ ਮੈਨ ਇਤਨਾ ਪਤਾ ਬਈ ਛੱਪੜ ਕੀ ਨਿਸ਼ਾਨ ਦੇਈ ਖਤਰ ਦਰਖਾਸ ਆਲੀ ਸੀ ਨੀਚਾ ਕੰਨੋਂ ਗੋ ਸਾਹਿਬ ਗੇੜੇ ਮੇੜੇ ਸੇ ਦੀਏ ਗਏ ਆਜ ਕਰਾਂਗੇ ਮੇਰੀ ਮਰਜ਼ੀ ਹੈ ਜਦ ਮੈਂ ਕਰੂੰ ਇਸ ਤਰ੍ਹਾਂ ਤੋ ਛੱਪਰ ਦਾ ਕੋਈ ਸਮਾਧਾਨ ਨਹੀਂ ਹੋਇਆ ਗਾਉਂ ਕੇ ਜਿੰਨਾ ਕਬਜ਼ਾ ਕਰਕੇ ਤਾਂ ਉਹ ਲੋਗ ਹੈ ਵੀ ਹੋ ਗਏ ਇਸ ਕੋ ਗਲਤ ਲਬ ਯੂਜ਼ ਕਰਨ ਲੱਗੇ ਇਸ ਕੇ ਜਿਸ ਤੇ ਅਬ ਮੈਂਟਲੀ ਪਰੇਸ਼ਾਨ ਹੋ ਗਈ ਜਿਸ ਕੇ ਕਾਰਨ ਨਾ ਇਹ ਕਦਮ ਉਠਾਣਾ ਪੜੇਗਾ ਅੱਜ ਅੱਜ ਡਿਪਟੀ ਸਾਹਿਬ ਕੋ ਇਹ ਦਰਖਾਸਤ ਦੇਣੇ ਆਏ ਹਾਂ ਬਿਲਕੁਲ ਦਰਖਾਸਤ ਦੇਣੇ ਆਏ ਹਾਂ ਪਰ ਕੀ ਕੌਨ ਸਾ ਪ੍ਰਕਾਰ ਦਾ ਚੀਜ਼ ਜੋ ਖਾਇਆ ਇਹਨਾਂ ਨੇ ਸਲਫਾਸ ਖਾਇਆ ਜੋ ਕਣਕ ਮਾ ਰੱਖਣ ਵਾਲੀ ਆਪ ਸਾਥ ਮੇ ਥੇ नहीं मैं नहीं था मेरे को तो आ, जो डीसी साहब के जो आ, दफ्तर में काम करते हैं जो ड्यूटी पे थे उन्होंने फोन किया कि आपकी सिस्टर नहीं, नहीं। डीसी साहब बुलाया गया था इनको डीसी नहीं आप गई थी भाई आप गए थे हाँ भाई मैं बड़ी परेशान कर रखी संदीप कौर इन्हें हमारे पास मैसेज छोड़ रखे हैं देखो मैं गाँव के नाम नहीं जानता इन्हें रिकॉर्डिंग कर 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 छोड़ गया भाई मैं इन बंदा ना बहुत परेशान कर रखी हूँ

ਨਹੀਂ ਮੈਂ ਫਿਰ ਯਹਾਂ ਸੇ ਕੇ ਦੇਖ ਜੋ ਤੁਮਾਰਾ ਯਹਾਂ ਪੰਜਾਬ ਮੇ ਚਲਤਾ ਹੋ ਕਿ ਮੇਰੀ ਮਾਤਾ ਜੀ ਐਸੇ ਐਸੇ ਚਲੀ ਗਈ ਹੈ ਤੋ ਉਹਨਕੋ ਢੂੰਢਨੇ ਦੀ ਕੋਸ਼ਿਸ਼ ਕੀਤੀ ਹੈ ਕਿੰਨੇ ਇਹਨਾਂ ਦੇ ਇੱਕ ਲੜਕਾ ਜੀ ਕੀ ਲੱਗਦਾ ਡਿਪਰੈਸ਼ਨ ਕੇ ਕਾਰਨ ਇਹਨਾਂ ਨੇ ਬਿਲਕੁਲ ਡਿਪਰੈਸ਼ਨ ਜੀ ਬਿਲਕੁਲ ਡਿਪਰੈਸ਼ਨ ਅਭੀ ਕੀ ਮੰਗ ਕਰਤੇ ਹੋ ਆਪਾ ਸਾਸਨ ਸੇ ਕੀ ਮੰਗ ਕਰਤੇ ਦੇਖੋ ਜੀ ਮਾਮ ਤੋ ਨੂੰ ਕਾ ਯਹਾਂ ਸਾਂਝੇ ਕੰਮ ਹੋਏ ਜੋੜ ਛਪੜਾਂ ਕੇ ਇਹਨ ਬਦਲੀਆਂ ਕੰਮ ਨਹੀਂ ਹੋਣੇ ਚਾਹੀਏ ਜੋ ਸਹੀ ਆ ਦੇਸ਼ ਕੇ ਸੁਧਾਰ ਇਤਕੇ ਕਾਮ ਆਏ ਜੇ ਇਹਨਾਂ ਲੋਕ ਦਬਣ ਲੱਗ ਗਏ ਤਾਂ ਫਿਰ ਤੋਂ ਦੇਸ਼ ਦਾ ਤਾਂ ਬੁਰਾ ਲੋਲੇਗਾ ਆਪਨੇ ਇੱਕ ਬੋਲਾ ਗਿਆ ਕਿ ਗਲਤ ਜੈਸੇ ਲੇਡੀਜ਼ ਕੋ ਗਲਤ ਸ਼ਬਦ ਬੋਲਨਾ ਕੌਣ ਬੋਲਦਾ ਤਾਂ ਉਹ ਕੌਣ ਹੈ ਜੋ ਛੱਪੜ ਦਾਬ ਰਹੇ ਆ ਇਹਨੂੰ ਦਰਦ ਸਰਪੰਚ ਵਗੈਰਾ ਬੋਲਦੇ ਤੇ ਨਹੀਂ ਦੇਖੋ ਮੈਂ ਇਤਨਾ ਹੀ ਕਹਿ ਸਕਦਾ ਹਾਂ ਨਾ ਮਨਾ ਇਤਨਾ ਪਤਾ ਨਾ ਉਹਨਾਂ ਕੇ ਨਾਮਾਂ ਦਾ ਪਤਾ ਸਚਾਈ ਬਾਤ ਹੈ ਸਰ ਕੀ ਨਾਮ ਹੈ ਬਾ ਨਾਮ ਕੀ ਹੈ ਜਿਹੜੇ ਥਾਣੇ ਤੋਂ ਆਏ ਹੋ ਮੈਂ ਐਸੀ ਹਰਜਿੰਦਰ ਸਿੰਘ ਥਾਣਾ ਤਰਪੁਰਾ ਸਰੇ ਕੀ ਮਾਮਲਾ ਆਇਆ ਜਿਹੜਾ ਲੇਡੀਜ਼ ਹੈ ਕੀ ਨਾਮ ਹੈ ਜੀ ਉਹਦਾ ਕੀ ਹੋਇਆ ਸਿੱਧਾ ਸਾਰਾ ਇਹ ਲੇਡੀ ਦਾ ਨਾਮ ਸੰਦੀਪ ਕੌਰ ਆ ਤੇ ਇਹਦੇ ਘਰ ਨੂੰ ਜਸਪਾਲ ਸਿੰਘ ਆ ਇਹ ਪਿੰਡ ਸੇਕਪੁਰਾ ਪਿੰਡਾ ਕਨਾਉਂ ਨੂੰ ਜਾਂਦੇ ਥਾਣਾ ਗੰਡਾ ਖੜੀ ਚਪੜੀ ਇਹਦੇ ਘਰ ਦੇ ਨੇੜੇ ਕੋਈ ਛੱਪੜਾ ਪਾਣੀ ਪੂਣੀ ਆਉਂਦਾ ਜਦੋਂ ਬਰਸਾਤਾਂ ਹੁੰਦੀਆਂ ਨੇ ਉਹ ਸਰਪੰਚ ਨੂੰ ਇਹਨੇ ਕਿਹਾ ਵੀ ਮੇਰੇ ਘਰ ਛੱਪੜਾ ਪਾਣੀ ਆਉਂਦਾ ਬਰਸਾਤ ਦਾ ਸਰਪੰਚ ਸਰਪੰਚ ਨੇ ਮਤਾਂ ਪਾ ਕੇ ਡੀਸੀ ਸਾਹਿਬ ਨੂੰ ਦਿਖਾ ਦਿੱਤੀ ਵੀ ਸਭ ਨੇ ਗਾ ਬੀਡੀਪੀ ਨੂੰ ਮਾਰਕ ਕਰਦੇ ਉਹ ਪਰ ਕਰਦੇ ਕਰਾਉਂਦੇ ਤੇ ਉਸ ਤੋਂ ਬਾਅਦ ਛੱਪੜ ਦੀ ਸਫਾਈ ਵੀ ਕਰਾਤੀ ਸਰਪੰਚੇ ਦੱਸਣ ਸਰਪੰਚ ਨੇ ਦੱਸਿਆ ਉਹਨਾਂ ਦਾ ਕਹਿੰਦਾ ਤੇ ਹੁਣ ਇਹ ਲੇਡੀ ਜੀ ਕਹਿੰਦੀ ਵੀ ਉਹਦੀ ਮਿੰਨਤੀ ਕਰਾਓ ਛੱਪੜ ਦੀ ਤੇ ਸਰਪੰਚ ਕਹਿੰਦਾ ਵੀ ਮਿੰਨਤੀ ਜੀਰੇ ਵੱਡੇ ਤੋਂ ਬਾਅਦ ਹੋਊਗੀ ਕਿ ਉਹ ਸੁਵਿਧਾ ਅਜੇ ਡੀਸੀ ਸਾਹਿਬ ਕੋਲ ਗਈ ਸੀ ਦਿਖਾ ਦੇਣ ਕੋਈ ਤੇ ਉਹ ਵੇਟਿੰਗ ਰੂਮ 'ਚ ਬੈਠੀ ਸੀ ਉਤੋਂ ਨੇ ਆਪਣੀ ਦਵਾਈ ਕੱਢ ਕੇ ਖਾ ਲਈ ਤੇ ਠੀਕ ਆ ਥੋੜੀ ਜਿਹੀ ਸੀਰੀਅਸ ਆ ਵੀ ਹੋ ਜਾਊਗੀ ਠੀਕ ਆ ਕੋਈ ਇਹਦਾ ਕੋਈ ਜਾਨਵਾਲੀ ਹੋਣ ਦਾ ਕੋਈ ਖਤਰਾ ਵੀ ਨੁਕਸਾਨ ਲਿਤੇ। ਸਰ ਖਾਤਾ ਕੀ ਸੀਗਾ ਇਹਨੇ ਕੀ ਜ਼ਹਿਰ ਵਗੈਰਾ ਖਾਦਾ ਜਾਂ ਕੀ ਕੀ ਆਇਆ ਇਹਨੇ? ਇਹਦੇ ਕਹਿੰਦੀ ਮੈਂ ਕਣਕ ਕਾਲੀ ਦਵਾਈ ਖਾਦੀ ਜੀ। ਕਣਕ ਸਿੰਘ ਉੱਥੇ। ਸਲਫਾਜ਼ ਵਗੈਰਾ। ਕਣਕ ਚ ਪਾਉਣ ਵਾਲੀ ਦਵਾਈ ਤੇ ਪਣਕ ਕਣਕ ਡਰਮ ਟੂ ਮੂ ਚ ਪਾਉਂਦੇ ਆ ਉਸ ਤਰ੍ਹਾਂ ਨਾ ਕੋਈ ਪਾਊਡਰ ਪੁੱਟ ਜਾ ਦਸਾਂ ਮੁਤਾਬਕ ਨਾ। ਉਹ ਕਹਿੰਦੇ ਪਾਊਡਰ ਜਿਆ ਸੀ ਉਹ ਵੀ ਬਰੰਤੀ ਸੀ। ਤੇ ਜਿਹੜਾ ਹਲਤ ਥੋੜਾ ਜਿਹਾ ਗਲੂਕੋਜ਼ ਲੱਗੇ ਨੇ। ਇੱਕ ਕੱਲੀ ਸੀ ਕੱਲੀ ਆਈ ਸੀ। ਕੱਲੀ ਹੋਈ ਸੀ। ਤੇ ਜਿਹੜਾ ਸਰ ਇਹਨੇ ਪੀਤਾ ਸੀ ਜਾਂ ਕੋਈ ਉਹਦਾ ਨਸ਼ੀਲਾ ਪਦਾਰਥ ਕੀਤਾ ਸੀ ਕੱਢਤਾ ਉਹ ਬਾਹਾਂ ਲੋਕਾਂ। ਉਹ ਡਾਕਟਰ ਕਰ ਰਹੇ ਨੇ, ਟ ਜਾ ਤੋ ਡੀਸੀ ਡਾਕਟਰ ਸਾਹਿਬ ਦੇ ਦਫ਼ਤਰ ਪਤਾ ਕਰਦੇ ਆ ਕਿ ਕਿਹੜੀ ਦਵਾਈ ਕੋਈ ਸੀਸੀ ਹੋਊਗੀ ਜਿਹੜੀ ਉਹ ਵਿਊ ਹੋਵੇ ਅਸੀਂ ਉਹਨੂੰ ਕਬਜ਼ੇ ਲਵਾਂਗੇ ਤੇ ਉਹਨੂੰ ਵੈਰੀਫਾਈ ਕਰਾਂਗੇ ਕਿ ਉਹ ਕਿਸ ਤਰ੍ਹਾਂ ਦੀ ਕਾਰਵਾਈ ਕਰ ਰਹੇ ਹੋ ਜਿਸ ਦਾ ਕਹਿੰਦੇ ਕਿ ਮਾਨਸਿਕ ਤੌਰ ਤੇ ਕੋਈ ਪਰੇਸ਼ਾਨ ਸੀ ਪਰਿਵਾਰ ਪ੍ਰਸੰਨ ਦਾ ਬਤ ਦੇਖੋ ਜੀ ਹਰੇ ਡਾਕਟਰ ਸਾਹਿਬ ਨੇ ਅਨਫੀਟਰ ਲਿਖਿਆ ਤੇ ਜਦੋਂ ਫਿੱਟ ਹੋਊਗੀ ਫਿਰ ਉਹਦਾ ਬਿਆਨ ਲਿਖਾਂਗੇ ਹੁਣ ਤਾਂ ਇਹਦਾ ਬੇਟਾ ਇੱਥੇ ਬੇਟਾ ਵੀ 18-18 ਸਾਲ ਦਾ 18 ਸਾਲ ਦਾ ਇੱਕ ਇਹਦਾ ਭਰਾ ਹੈ ਉਹਨਾਂ ਵੀ ਕੋਈ ਇਸੇ ਜਲਦਾ ਇੰਨਾ ਪਤਾ ਨਹੀਂ ਹੈਗਾ ਇਹਦੇ ਠੀਕ ਹੋਣ ਤੇ ਡਾਕਟਰ ਸਾਹਿਬ ਦੇ ਫਿਟਨੈਸਨ ਤੇ ਸਰ ਬਿਆਨ ਦਿਖਾਂਗੇ ਬਿਆਨ ਦਿਖਾਂਗੇ ਜਹਿਰੀ ਦੇ ਖਿਲਾਫ ਕਾਰਵਾਈ ਕਰਾਂਗੀ ਉਹ ਜੋ ਵੀ ਹੋਗਾ ਉਸ ਤਰ੍ਹਾਂ ਕਰਾਂਗੇ ਕੀ ਨਾਮ ਹੈ ਸਰ ਮੇਰਾ ਸਰਪੰਚ ਦਵਿੰਦਰ ਸਿੰਘ ਪੰਗੂ ਨੇ ਕਿਹੜੇ ਪਿੰਡ ਦੇ ਜੀ ਸੇਖੂਪੁਰ ਤੋਂ ਸਰਪੰਚ ਨੇ ਸਰੀਕ ਸੰਦੀਪ ਕੌਰ ਵੱਲੋਂ ਨਾ ਜਿਹੜਾ ਕੁਝ ਜ਼ਹਿਰੀਲੀ ਚੀਜ਼ ਆ ਕੁਝ ਖਾਣੇ ਦੀ ਡੀਸੀ ਆਫਿਸ ਦੇ ਉਹਨੇ ਕੀ ਮਾਮਲਾ ਕੀ ਮਾਮਲਾ ਕੀ ਹੈ ਕਿ ਕੀ ਮਾਮਲਾ ਕੀ ਹੈ ਮੈਨੂੰ ਵੀ ਸਵੇਰੇ ਹੀ ਕਾਲ ਆਈ ਸੀਗੀ ਕਹਿੰਦੇ ਵੀ ਆਪਣਾ ਤਿਰਪੜੀ ਤੋਂ ਵੀ ਆਈ ਸੀ ਐਡੀਸੀ ਆਫਿਸ ਤੋਂ ਵੀ ਕਾਲ ਆਈ ਸੀਗੀ ਕਿ ਆਪਣੇ ਥੋੜੇ ਪਿੰਡ ਤੋਂ ਜੋ ਲੇਡੀਜ਼ ਨੇ ਉਹਨਾਂ ਨੇ ਕੋਈ ਜ਼ਹਿਰੀਲੀ ਚੀਜ਼ ਖਾ ਲਈ ਹੈ ਤੇ ਮੈਂ ਇਸ ਦੇ ਉੱਤੇ ਪੱਖ ਲੈਣ ਵੀ ਪਹੁੰਚਿਆ ਇੱਥੇ ਥਾਣਾ ਚੌਂਕੀ ਵੀ ਆਇਆ ਇਸ ਬਾਰੇ ਗੱਲਬਾਤ ਕਰਨ ਤੇ ਐਡੀਸੀ ਆਫਿਸ ਵੀ ਗਿਆ ਸੀਗਾ ਇੱਥੇ ਆ ਕੇ ਪਤਾ ਲੱਗਿਆ ਵੀ ਮੇਰੇ ਉੱਤੇ ਕੁਝ ਅਲਜ਼ਾਮ ਲਗਾਏ ਜਾ ਰਹੇ ਨੇ ਸੈਕਸ਼ੂਅਲ ਹਰੈਸਮੈਂਟ ਦੀ ਗਲਪੋਸ਼ੀ ਗੱਲ ਕੀਤੀ ਗਈ ਹੈ ਹਾਂ ਇਹ ਇਹ ਬਹੁਤ ਮਤਲਬ ਗਲਤ ਜੋ ਇਲਜ਼ਾਮ ਮੇਰੇ ਉੱਤੇ ਲਗਾਏ ਗਏ ਨੇ ਮੈਂ ਬਹੁਤ ਠੰਡੇ ਤਰੀਕੇ ਦੇ ਨਾਲ ਇਹਨਾਂ ਦੀ ਜੋ ਪਹਿਲਾਂ ਸਮੱਸਿਆ ਸੀਗੀ ਪਾਣੀ ਦੀ ਉਸ ਦੇ ਤੇ ਬਹੁਤ ਠੰਡੇ ਤਰੀਕੇ ਦੇ ਨਾਲ ਬੈਠ ਕੇ ਮਸਲੇ ਦੇ ਉੱਤੇ ਗੱਲਬਾਤ ਕੀਤੀ ਹੈ ਤੇ ਇਹਨਾਂ ਦੇ ਜੋ ਵੀ ਮਸਲਾ ਸੀਗਾ ਇਹਨਾਂ ਦਾ ਪਾਣੀ ਦਾ ਛੱਪੜ ਦਾ ਮਸਲਾ ਸੀਗਾ ਉਸ ਤੇ ਉੱਤੇ ਅਸੀਂ ਕਾਗਜ਼ੀ ਕਾਰਵਾਈ ਮਤਾਂ ਪਾਤਾ ਸੀਗਾ ਤੇ ਉਹ ਅੱਗੇ ਪ੍ਰਸ਼ਾਸਨ ਨੇ ਕਾਰਵਾਈ ਕਰਨੀ ਆ ਹਨਾ ਦੇਖੋ ਸਰਪੰਚ ਤਾਂ ਮਤਾ ਪਾ ਕੇ ਦੇ ਸਕਦਾ ਦੂਸਰਾ ਨੰਬਰ ਕੋਈ ਇਹਨਾਂ ਨਾਲ ਲੜਾਈ ਝਗੜੇ ਵਾਲੀ ਤਾਂ ਗੱਲਬਾਤ ਹੈ ਨਹੀਂ ਸੀ ਤੇ ਜੋ ਇਹਨਾਂ ਵੱਲੋਂ ਇਲਜ਼ਾਮ ਲਗਾਏ ਗਏ ਨੇ ਉਹ ਉਹ ਬੇ ਬੇ ਬਣਾਇਆ ਤਾਂ ਉਸ ਦੇ ਵਿੱਚ ਕੋਈ ਮਤਲਬ ਸੱਚਾਈ ਨਹੀਂ ਹੈਗੀ ਕਿਉਂਕਿ ਪਹਿਲੇ ਨੰਬਰ ਤਾਂ ਇਹ ਫੋਨ ਕਰਦੇ ਨੇ ਫੋਨ ਕਰਦੇ ਨੇ 7-8 ਵਜੇ ਤੋਂ ਬਾਅਦ ਮੈਂ ਫੋਨ ਚੱਕਦੇ ਨਹੀਂ ਹਾਂ ਕੋਈ ਵੀ ਮੇਰੇ ਵੱਲੋਂ ਮੇਰੀ ਕੋਲ ਕੋਲ ਰਿਕਾਰਡਿੰਗ ਦਿਖਾ ਦੇਣਾ ਜਾਂ ਕੁਝ ਵੀ ਦਿਖਾ ਦੇਣਾ ਦੂਸਰਾ ਨੰਬਰ ਮੇਰੇ ਵੱਲੋਂ ਕੋਈ ਕਾਲ ਕੀਤੀ ਗਈ ਦਿਖਾ ਦੇਣਾ ਮੈਂ ਤਾਂ ਇੱਕ ਦਿਨ ਇਹਨਾਂ ਦੀ ਕਾਲ ਆਈ ਸੀਗੀ ਮੈਂ ਇਹਨਾਂ ਨੂੰ ਇਹ ਕਹਿੰਦੇ ਸੀ ਕਿ ਮੈਂ ਤੇਰੇ ਤੇ ਦਰਖਾਸਤ ਦੇਣ ਲੱਗੀਆਂ ਤੂੰ ਮੇਰੇ ਤੇ ਮੇਰੀ ਕੀਤੀ ਗਈ ਹੋਈ ਗੱਲ ਤੇ ਦਰਖਾਸਤ ਨਹੀਂ ਦੇਿਆ ਕਾਰਵਾਈ ਨਹੀਂ ਕਰਵਾ ਰਿਹਾ ਹੈਗਾ ਮੈਂ ਕਿਹਾ ਵੀ ਦੇਖੋ ਮੇਰੇ ਤੁਸੀਂ ਮਾਤਾ ਸਨਮਾਨ ਤੁਸੀਂ ਇੱਕ ਦੇ ਦੋ ਦੇ ਦੋ ਕੋਈ ਦਿੱਕਤ ਨਹੀਂ ਹੈ ਪਰ ਮੇਰੇ ਵੱਲੋਂ ਜੇ ਤੁਸੀਂ ਮੇਰੇ ਸੱਚ ਨੂੰ ਜਾਣੋ ਤਾਂ ਮੇਰੇ ਵੱਲੋਂ ਕੋਈ ਢਿੱਲੇ ਨਹੀਂ ਹੈ ਕਾਰਵਾਈ ਦੇ ਵਿੱਚੋਂ ਮੈਂ ਬਿਲਕੁਲ ਤੁਹਾਡੀ ਗੱਲ ਸਮਝ ਕੇ ਸੁਣ ਕੇ ਚੰਗੇ ਤਰੀਕੇ ਦੇ ਨਾਲ ਉਸ ਦੇ ਉੱਤੇ ਪੂਰੀ ਕਾਰਵਾਈ ਕਰ ਰਿਹਾ ਹਾਂ ਤੇ ਦਰਖਾਸਤ ਵੀ ਦਿੱਤੀ ਹੈ ਉਹ ਵੀ ਮੈਂ ਐਪਲੀਕੇਸ਼ਨ ਜੇ ਤੁਸੀਂ ਚਾਹੋਗੇ ਤੁਹਾਨੂੰ ਦੇ ਦਾਂਗੇ ਅਪਰ ਕੋਈ ਦਿੱਕਤ ਨਹੀਂ ਹੈ ਕਿੰਨੇ ਦਿਨ ਤੋਂ ਇਹ ਸਿਲਸਿਲਾ ਚੱਲਦਾ ਪਿਆ ਸੀ ਸਿਰੇ ਇਹ ਮਤਲਬ ਸਿਲਸਿਲਾ ਕਰੀਬ-ਕਰੀਬ ਦੋ ਮਹੀਨੇ ਦੀ ਡੇਢ ਮਹੀਨੇ ਦੀ ਗੱਲ ਹੋ ਗਈ ਸਗੋਂ ਮੇਰੇ ਕੋਲ ਵੀਡੀਓਜ਼ ਵੀ ਪਈਆਂ ਨੇ ਮੈਂ ਪੱਲੇ ਤੋਂ ਮਤਲਬ 50-60000 ਰੁਪਏ ਲਾ ਕੇ ਖਰਚਾ ਕਰਕੇ ਟੋਬਿਆਂ ਦੀ ਸਾਬ ਸਫਾਈ ਕਰਾਈ ਹੈ ਇਹਦੇ ਵਿੱਚ ਕੋਈ ਉਹ ਨਹੀਂ ਹੈਗਾ ਪਿੰਡ ਤੋਂ ਤੁਸੀਂ ਪੁੱਛ ਸਕਦੇ ਹੋ ਲੇਕਿਨ ਪਰਿਵਾਰ ਵਾਲ ਨੇ ਪਰਿਵਾਰ ਵਾਲਾ ਨੇ ਇਨਜਾਮ ਲੈ ਕੇ ਮੇਰੀ ਭੈਣ ਨੂੰ ਇਤਨਾ ਡਿਪਰੈਸ਼ਨ ਕਰ ਦਿੱਤਾ ਕਿ ਅੱਜ ਇਹ ਨੋਬਤ ਆ ਗਈ ਉਹਨੇ ਡਿਪਟੀ ਕਮਿਸ਼ਨਰ ਦੇ ਦਫ਼ਤਰ ਹੂੰ ਇਹ ਕਾਰਵਾਈ ਨਾ ਹੋਣ ਕਾਰਨ ਜਾਂ ਸੋਸ਼ਲ ਅਰੇਂਜਮੈਂਟ ਕਰਨ ਦੀ ਉਹ ਕਰਕੇ ਕਾਰਨ ਅੱਜ ਡਿਪਰੈਸ਼ਨ ਦੇ ਵਾਅਦਤ ਨੂੰ ਅਨਜਾਮ ਦਿੱਤਾ ਦੇਖੋ ਪਰਿਵਾਰ ਦੇ ਵਿੱਚ ਜੋ ਤੁਸੀਂ ਕਹਿ ਰਹੇ ਹੋ ਪਹਿਲਾ ਨੰਬਰ ਤਾਂ ਪਰਿਵਾਰ ਦੇ ਵਿੱਚ ਇਹਦਾ ਸੌਰਾ ਸਾਹਿਬ ਨੇ ਇਕੱਲੇ ਸੌਰਾ ਸਾਹਿਬ ਨੂੰ ਇਹ ਰੋਟੀ ਨਹੀਂ ਦਿੰਦੀ ਹੈਗੀ ਇਹ ਕਹਿੰਦੇ ਨੇ ਜਮੀਨ ਮੇਰੇ ਨਾਂ ਕਰਾਓ ਇੱਕੋ ਇੱਕ ਬੰਦਾ ਇਹਨਾਂ ਦੇ ਘਰ ਦੇ ਵਿੱਚ ਉਹਨੂੰ ਕਹਿੰਦੇ ਆ ਵੀ ਰੋਟੀ ਮੈਨੂੰ ਮੇਰੇ ਨਾਂ ਜਮੀਨ ਕਰਾਓ ਮੈਂ ਫੇਰ ਰੋਟੀ ਦਵਾਵਾਂਗੀ ਤੇ ਚਲੋ ਉਹ ਤਾਂ ਪਰਸਨਲ ਮੈਟਰ ਇਹਨਾਂ ਦਾ ਜੋ ਇਹਨਾਂ ਦਾ ਘਰ ਵਾਲਾ ਸੀ ਉਹ ਬਾਹਰ ਚਲਾ ਗਿਆ ਜੋ ਝਗੜਾ ਮਤਲਬ ਮਾਹੌਲ ਇਹਨਾਂ ਦੇ ਘਰੇ ਰਹਿੰਦਾ ਸੀਗਾ ਮੈਂ ਤਾਂ ਮਤਲਬ ਮੈਂਟਲ ਹੈਲਥ ਬਾਰੇ ਇਹਨਾਂ ਦੇ ਕੁਝ ਕਹਿ ਨਹੀਂ ਸਕਦਾ ਹੈਗਾ ਤਾਂ ਜੋ ਚੈੱਕ ਅਪ ਹੀ ਦੱਸਣਗੇ ਪਿੰਡ ਵਾਲੋ ਕਹਿੰਦੇ ਕਿ ਪਿੰਡ ਦੇ ਜੇ ਸਰਪੰਚ ਆ ਜਿਹੜੇ ਕਿ ਮੈਨੂੰ ਇਤਨੀ ਸ਼ੋਅ ਕਰ ਦਿੱਤਾ ਗਿਆ ਜੋ ਕਿ ਇਹ ਡਿਪਰੈਸ਼ਨ ਤੇ ਹੈ ਨਹੀਂ ਨਹੀਂ ਇਹ ਤਾਂ ਬੇਬੁਨਿਆਦ ਗੱਲਾਂ ਹੈ ਕਿਉਂਕਿ ਪਿੰਡ ਦੇ ਵਿੱਚ ਜੇ ਕਾਰਵਾਈ ਹੁੰਦੀ ਹੈ ਤਾਂ ਪੁਲਿਸ ਵਾਲੇ ਆਊਗਾ ਵੀ ਹਾਂ ਮੈਂ ਤਾਂ ਪ੍ਰਸ਼ਾਸਨ ਦੇ ਬਿਲਕੁਲ ਨਾਲ ਨਾ ਕਾਨੂੰਨ ਦੇ ਨਾਲ ਖੜਕੇ ਜੇ ਜੇ ਮੈਂ ਕਿਹਨੂੰ ਹੀ ਕਾਰ ਨਿਕੜਦਾ ਇਕ ਦਿਨ ਦੋ ਸਜ਼ਾ ਮੁੰਦੇਣ ਬਾਕੀ ਫਿਰ ਰੱਬ ਜਾਣਦਾ ਕੋਈ ਇੱਕ ਪੰਜ ਨਹੀਂ ਹੈ ਹਾਂ